ਮੇਰਾ ਨਾਮ ਰਮਨ ਵਾਲੀਆ ਹੈ ਤੇ ਮੈਂ ਪੀਜੀਟੀ ਬਾਇਓਲੋਜੀ ਟੀਚਰ ਦੀ ਤਰ੍ਹਾਂ ਕੰਮ ਕਰਦੀ ਹਾਂ ਆਲੀਅਨ ਇੰਟਰਨੈਸ਼ਨਲ ਸਕੂਲ ਦੇ ਵਿੱਚਕਾਰ ਤੇ ਅੱਜ ਜਿਹੜੀ ਅਸੀਂ ਡਰਾਈਵ ਚਲਾ ਰਹੇ ਆ ਇਹ ਨੋ ਪਲਾਸਟਿਕ ਡਰਾਈਵ ਹੈ ਜਿਹਦੇ ਅੰਦਰ ਸਾਡਾ ਮੇਨ ਮੋਟਿਵ ਹੈ ਆਪਣੀ ਅਰਥ ਨੂੰ ਬਚਾਣਾ ਬਿਕਾਜ਼ ਆਪਾਂ ਪਲਾਸਟਿਕ ਯੂਜ਼ ਕਰਕੇ ਕੀ ਕਰ ਰਹੇ ਆ ਆਪਣੇ ਅਰਥ ਦੇ এনਵਾਇਰਨਮੈਂਟ ਨੂੰ ਐਟਮੋਸਫੇਅਰ ਨੂੰ ਸੋਇਲ ਨੂੰ ਡੀਗ੍ਰੇਡ ਕਰ ਰਹੇ ਆ ਜਿਸ ਤੇ ਕਰਕੇ ਆਪਣੀ ਅਰਥ ਦੀ ਜਿਹੜੀ ਸ਼ੈਲਫ ਲਾਈਫ ਹੈ ਉਹ ਦਿਨ-ਬ-ਦਿਨ ਘਟਦੀ ਜਾ ਰਹੀ ਹੈ ਇਵਨ ਤੋਂ ਜੇ ਅਸੀਂ ਦੇਖਾਂਗੇ ਤਾਂ ਪਲਾਸਟਿਕ ਨੂੰ ਯੂਜ਼ ਕਰਕੇ ਉਹਨਾਂ ਦੇ ਪੋਲੀ ਬੈਗਸ ਨੂੰ ਇੱਥੇ ਸੈਕਟ ਦਿੱਤਾ ਜਾਂਦਾ ਜਿਸ ਕਰਕੇ ਜਿਹੜੇ ਜਾਨਵਰ ਨੇ ਆਪਣੇ ਸਟ੍ਰੇ ਅਨੀਮਲਸ ਐ ਉਹਨਾਂ ਦੇ ਘਟ ਦੇ ਅੰਦਰ ਉਹ ਜਾ ਕੇ ਬਹੁਤ ਇਨਫੈਕਸ਼ਨਸ ਕਾਸ ਕਰਦਾ ਹੈ ਤੇ ਇਸੀ ਮੁਹਿੰਮ ਨੂੰ ਅੱਗੇ ਚਲਾਉਂਦੇ ਹੋਏ ਅਸੀਂ ਅੱਜ ਆਪਣਾ ਨੋ ਪਲਾਸਟਿਕ ਡਰਾਈਵ ਲੈ ਕੇ ਆਏ ਆ ਠੀਕ ਹੈ ਜੰਨਰ ਸ਼ਰਵਤ ਜੀ ਮੈਨੂੰ ਕੰਪਲੀਟ ਕੀ ਜੀ ਆ ਪਬਲਿਕ ਨੂੰ ਸਾਡਾ ਤਾਂ ਅਹੀ ਸਦਾਇਆ ਅਹੀ ਸੁਨੇਹਾ ਆ ਕਿ ਆਪਣੀ ਅਰਥ ਨੂੰ ਬਚਾਓ ਜਿੰਨਾ ਤੋਂ ਜਿੰਨਾ ਹੋ ਸਕਦਾ ਹੈ ਆਪਣੇ ਜੂਟ ਬੈਗਸ ਨੂੰ ਯੂਜ਼ ਕਰੋ ਕਿਉਂਕਿ ਪਲਾਸਟਿਕ ਇਜ਼ ਵੈਰੀ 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 ਡੇਂਜਰਸ ਟੂ ਆਰ ਹੈਲਥ ਟੂ ਆਰ ਸਟ੍ਰੇ ਅਨੀਮਲਸ ਟੂ ਆਰ এনਵਾਇਰਨਮੈਂਟ seva planet seva earth zero to plastics thank you ਸਰ ਮੇਰਾ ਨਾਮ ਹਮੇਸ਼ਾ ਹੈ ਮੈਂ ਅਲਾਈਨਸ ਸਕੂਲ ਦਾ ਅਧਿਆਪਕ ਹਾਂ ਅਸੀਂ ਪਿਛਲੇ ਮਹੀਨੇ ਹੈਲਮਟ ਵੰਡੇ ਸੀਗੇ ਜੀ ਲੋਕਾਂ ਨੂੰ ਅਵੇਅਰ ਕੀਤਾ ਸੀਗਾ ਕਿ ਸੇਫਟੀ ਬਹੁਤ ਜ਼ਰੂਰੀ ਹੈ ਅੱਜ ਅਸੀਂ ਲੋਕਾਂ ਨੂੰ ਅਵੇਅਰ ਕਰਨ ਆਏ ਆ ਕਿ ਪਲਾਸਟਿਕ ਸਾਡੇ ਰਾਜਪੁਰਾ ਨਹੀਂ ਪੂਰੇ ਅਰਥ ਨੂੰ ਖਰਾਬ ਕਰੀ ਜਾ ਰਿਹਾ ਹੈ ਪੂਰੇ ਵਾਤਾਵਰਨ ਨੂੰ ਖਰਾਬ ਕਰੀ ਜਾ ਰਿਹਾ ਹੈ ਅਸੀਂ ਲੋਕਾਂ ਦੇ ਵਿੱਚ ਇਹ ਮੈਸੇਜ ਦੇ ਰਹੇ ਹਾਂ ਕਿ ਪਲਾਸਟਿਕ ਨੂੰ ਵਰਤਨਾ ਬੰਦ ਕਰਨ ਤੇ ਦੂਜੇ ਥੈਲੇ ਵਰਤਣ ਜੂਟ ਦੇ ਬੈਗ ਵਰਤਣ ਜਿਹੜੇ ਵਾਤਾਵਰਨ ਨੂੰ ਖਰਾਬ ਨਹੀਂ ਕਰਦੇ ਇਸ ਮੁਹਿੰਮ ਨੂੰ ਅੱਜ ਅਸੀਂ ਲੋਕਾਂ ਦੇ ਦਿਮਾਗ ਦੇ ਵਿੱਚ ਲੋਕਾਂ ਦੇ ਰਾਹੀ ਅਸੀਂ ਹੈਲਪ ਕਰਤੀ ਹੈ ਕਿ ਅਸੀਂ ਇਹ ਸਾਰੇ ਚੀਜ਼ਾਂ ਲੋਕਾਂ ਤੱਕ ਪਹੁੰਚਾਈਏ ਅੱਜ ਅਸੀਂ ਲਗਭਗ 500 ਬੈਗ ਵੰਡੇ ਨੇ ਕੱਲ ਨੂੰ ਵੀ ਅਸੀਂ ਦੁਰਗਮੰਦਰ ਰੋਡ ਤੇ ਵਿੱਚ 500 ਜਾਂ 600 ਬੈਗ ਵੰਡਾਂਗੇ ਜਿਦੇ ਵਿੱਚ ਲੋਕਾਂ ਨੂੰ ਫਿਰ ਦੁਬਾਰਾ ਅਵੇਅਰ ਕਰਾਂਗੇ ਕਿ ਪਲਾਸਟਿਕ ਨੂੰ ਬੰਦ ਕਰਕੇ ਐਜੇ ਬੈਗ ਵਰਤਨੇ ਚਾਹੀਦੇ ਹੈ। ਥੈਂਕ ਯੂ। ਪ੍ਰਾਪਟੀ ਵੇਚਨੇ ਔਰ ਖੀਨਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز